ਵਾਪਰੀ ਕੀ ਆ ਵੀ ਜਦ ਅਸੀਂ ਸ਼ੰਭੂ ਬਾਰਡਰ ਤੇ ਪੁੱਜੇ ਆ ਤਾਂ ਬੈਰੀਕੇਡ ਬਹੁਤ ਹੋਏ ਆ। ਅਸੀਂ ਆਪਣਾ ਟਰੈਕਟਰ ਖੜ ਕੇ ਬੈਰੀਕੇਡ ਹਟਾਉਣ ਦੀ ਕੋਸ਼ਿਸ਼ ਕੀਤੀ ਆ। ਜਦ ਕੋਸ਼ਿਸ਼ ਕੀਤੀ ਆ ਤੇ ਆਹ ਉਹਨਾਂ ਨੇ ਮਾਰੀ ਆ, ਗੋਲੀ ਵੱਜੀ ਆ ਜਾਂ ਕੀ ਵੱਜੀ ਆ, ਪੂਰੀ ਉਂਗਲ ਲੱਥ ਗਈ ਆ ਖੱਬੇ ਹੱਥ ਦੀ, ਚੀਚੀ ਦੇ ਨਾਲ ਦੀ ਉਂਗਲ ਜਿਹੜੀ ਆ ਉਹ ਲੱਥ ਗਈ।
ਠੀਕ ਹੈ।
ਇਹਦਾ ਐਕਸਰਾ ਵੀ ਹੋ ਗਿਆ ਹੁਣ ਹਸਪੀਟਲ ਆ। ਦੇਖੋ ਕੀ ਪ੍ਰਸ਼ਨ ਕਰਕੇ ਕੱਟਦੇ ਆ, ਕੀ ਕਰਦੇ ਆ। ਇਹ ਸਰਕਾਰ ਜਿਹੜੀ ਆ ਬਹੁਤ ਧੱਕਾ ਕਰਦੀ ਹੈ ਕਿਸਾਨਾਂ ਨਾਲ।
ਕੀ ਨਾਮ? ਹੂੰ
ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੇਨ ਵਲੰਟੀਅਰ, ਜ਼ਿਲ੍ਹਾ ਹੁਸ਼ਿਆਰਪੁਰ ਪ੍ਰਧਾਨ ਆ।
ਅਸੀਂ ਉੱਥੇ ਬੈਰੀਕੇਡ ਪਟਾ ਰਹੇ ਸੀ ਸ਼ੰਭੂ ਬਾਰਡਰ 'ਤੇ। ਇਸ ਉਹਨਾਂ ਗੋਲੀਆਂ ਦੇ ਫਾਇਰ ਕਰ ਰਹੇ ਜੀ। ਇਸ ਉੱਥੇ ਸਾਡੇ ਲੱਗੇ।
ਕਿੰਨੇ ਟਾਂਕੇ ਲੱਗੇ ਸਰ ਤੁਹਾਡੇ?
ਮੇਰੇ ਅੱਠ ਟਾਂਕੇ ਲੱਗੇ ਜੀ।
ਕਿੱਥੋਂ ਆਏ ਤੁਸੀਂ ਸਰ?
ਅਸੀਂ ਮਰਦਾਂ ਤੋਂ।
ਕਿੱਥੋਂ?
ਬਾਰਡਰ ਤੋਂ ਆਏ ਜੀ। ਪਿੰਡ ਮਰਦਾਂ। ਮਰ ਪਿੰਡ ਮਰਦਾਂ ਪਰ।
ਇਹ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਘਟਨਾ ਜੀ, ਮੇਰੇ ਬੰਬ ਮਾਰਿਆ, ਇੱਕ ਧੌਣ ਦੇ ਵਿੱਚ ਮਾਰਿਆ ਤੇ ਦੂਜਾ ਹੱਥ ਤੇ ਮਾਰਿਆ ਚੱਲਣ ਵਾਲਾ।
ਮਤਲਬ ਕਿਸਾਨਾਂ ਨੂੰ ਰੋਕ ਰਹੇ ਜਾਣੇ ਤੋਂ?
ਕਿਸਾਨਾਂ ਨੂੰ ਰੋਕ ਰਹੇ ਜੀ, ਹਾਂਜੀ।
ਠੀਕ।
ਕਿਸਾਨਾਂ ਦੇ ਨਾਲ ਅਸੀਂ ਆਉਣਾ ਵਾ, ਅੱਗੇ ਵਾਸਤੇ ਵੀ ਆਉਣਾ, ਕੋਈ ਡਰ ਨਹੀਂ ਸਾਨੂੰ, ਪਿੱਛੇ ਨਹੀਂ ਹਟਾਂਗੇ। ਇਹੋ ਜਿਹੀ ਕੋਈ ਗੱਲ ਨਹੀਂ ਗੀ, ਮੁਸ਼ਕਲ ਨਹੀਂ ਕੋਈ ਵੀ। ਠੀਕ ਆ ਜੀ। ਜਿੰਨੇ ਸਾਡੇ ਮੈਂਬਰ ਆ ਸਾਰੇ ਜੁੜੇ, ਸਾਰੇ ਅਸੀਂ ਇਕੱਠੇ ਆਏ ਆ ਪਿੰਡ ਤੋਂ, ਪਿੰਡ ਸਠਿਆਲੇ ਤੋਂ।
ਸ਼ੰਭੂ ਬੈਰੀਅਰ 'ਤੇ ਜੀ ਆਪਣਾ ਖੱਟੜ ਸਰਕਾਰ, ਹਰਿਆਣਾ ਸਰਕਾਰ ਨੇ ਗੋਲੇ ਸਿੱਟੇ ਆ ਜੀ ਅੱਜ, ਬੰਬ ਵੀ ਸਿੱਟੇ ਨੇ। ਆਹ ਦੇਖੋ ਜੀ, ਸਾਰੀ ਚਮੜੀ ਫੂਕਤੀ ਅਤੇ ਉਹਦੇ ਬਾਅਦ 'ਚ ਇੱਕ ਦੂਜੇ ਗੋਲੇ ਸਿੱਟਿਆ ਵਾ ਆਹ ਹੈ ਜੀ। ਇਹ ਰਬੜ ਦੇ ਆ ਜੀ, ਇਹ ਜਿੱਥੇ ਵੱਜਦਾ ਚਾਰ ਪੰਜ ਇੰਚ ਡੂੰਘਾ ਟੋਆ ਪਾ ਦਿੰਦਾ ਜੀ। ਅੱਠ ਤੋਂ ਦਸ ਟਾਂਕੇ ਲੱਗਦੇ ਜੀ ਫਿਰ।
ਕਿੰਨੇ ਕੁ ਬੰਦੇ ਆਪਣੇ ਫੱਟੜ ਹੋਏ ਉੱਥੇ ਸਰ?
ਉੱਥੇ ਇਸ ਟਾਈਮ ਤਾਂ ਜਦੋਂ ਮੈਂ ਸੀਗਾ ਉੱਥੇ ਤਾਂ ਦਸ ਬਾਰਾਂ ਸੀਗੇ ਜੀ, ਉਸ ਤੋਂ ਬਾਅਦ ਹੁਣ ਗਿਣਤੀ ਵੱਧ ਗਈ ਹੋਣੀ, ਮੇਰੇ ਖਿਆਲ ਪੰਜ ਸੱਤ ਸੌ ਹੋ ਗਈ ਹੋਣੀ ਜੀ।
ਹਜੇ ਤੱਕ ਚੌਦਾਂ ਦੇ ਕਰੀਬ ਆ ਚੁੱਕੇ ਆ।
ਹੂੰ
ਤੇ ਇਲਾਜ ਇਹਨਾਂ ਦਾ ਚੱਲ ਰਿਹਾ।
ਹੂੰ
ਤੇ ਇਲਾਜ ਇਹਨਾਂ ਦਾ ਫ੍ਰੀ ਹੋ ਰਿਹਾ।
ਅ- ਕੀ ਕਹਿਣਾ ਚਾਹੁੰਦੇ ਹੈਗੇ ਆ ਕਿਸਾਨਾਂ ਨੂੰ ਸਰ?
ਕਿਸਾਨਾਂ ਨੂੰ ਇਹ ਕਿ ਜੇ ਕੋਈ ਪ੍ਰੋਬਲਮ ਸਾਡੇ ਕੋਲ ਆ ਜਾਓ, ਜੇ ਕੋਈ ਇੰਜਰੀ ਆਉਂਦੀ ਜਾਂ ਅਸੀਂ ਤਿਆਰ ਆ, ਚੌਵੀ ਘੰਟੇ ਐਮਰਜੈਂਸੀ ਤਿਆਰ ਆ। ਅਸੀਂ ਪੂਰਾ ਅਰੇਂਜਮੈਂਟ ਕੀਤਾ ਹੋਇਆ, ਡਾਕਟਰਾਂ ਨੂੰ ਵੀ ਬੁਲਾ ਲਿੱਤਾ ਗਿਆ, ਹੋਰ ਸਟਾਫ ਨੂੰ ਵੀ ਬੁਲਾ ਲਿੱਤਾ ਗਿਆ ਜੀ, ਐਮਰਜੈਂਸੀ ਸੇਵਾ ਨੂੰ ਮੁੱਦੇ ਰੱਖ ਨਜ਼ਰ ਰੱਖਦੇ ਹੋਏ।
ਸਰ ਜੀ, ਅੱਜ ਉੱਥੇ ਮਤਲਬ ਕਿ ਕਾਫੀ ਸੰਘਰਸ਼ ਚੱਲ ਰਿਹਾ ਹੈਗਾ, ਕਿੰਨੇ ਕੁ ਜਿਹੜੇ ਕਿਸਾਨ ਹੈਗੇ ਫੱਟੜ ਹੋਏ ਸਰ?
ਸਰ, ਲਗਭਗ ਆਪਣੀਆਂ ਤਿੰਨ ਚਾਰ ਗੱਡੀਆਂ ਚੱਲ ਰਹੀਆਂ ਨੇ ਜੀ ਉੱਧਰੋਂ ਅਤੇ ਪੰਦਰਾਂ ਤੋਂ ਅਠਾਰਾਂ ਮਰੀਜ਼ ਲੈ ਕੇ ਆ ਚੁੱਕੇ ਹਾਂ ਜੀ ਇੱਥੇ ਅਸੀਂ।
ਕੋਈ ਸੀਰੀਅਸ ਤਾਂ ਨਹੀਂ ਹਾਲਤ ਕਿਸੇ ਦੀ?
ਸਰ, ਵਿੱਚ ਸੀਰੀਅਸ ਵੀ ਮਰੀਜ਼ ਹੈਗੇ ਨੇ ਜੀ, ਕਈਆਂ ਦੇ ਜ਼ਿਆਦਾ ਸੱਟ ਲੱਗੀ ਹੋਈ ਹੈ ਜੀ,
ਹੂੰ।
ਕਈਆਂ ਦੇ ਸੱਟ ਘੱਟ ਹੈ ਜੀ, ਉਹ ਵੀ ਹਸਪਤਾਲ ਨੂੰ ਰੈਫਰ ਕੀਤੇ ਹੋਏ ਨੇ ਜੀ।